इसको यहाँ से ट्रेवल करते हैं, उसकी जान माल की राखी चाहिए। हम हम सिविलियन लोग हैं, हम कोई गवर्नमेंट कंप्लायंस नहीं है जो आपको ये, हम तो आपसे ये मांग रहे हैं कि हमको जान माल की सुरक्षा दो तो कोई बात नहीं, रोड टैक्स आप आपका टोल टैक्स देंगे। लेकिन क्या कहाँ से भाई साहब, कितनी बार यहाँ पे ये हादसा हुआ है? एक, एक मैं तो एक बता रहा हूँ ना आपको, कितने हादसे हुए।
जब से हमारे तो जब से हम लोग आए, जब से टोल चलाया तो दो महीने सबके का ही।
तो वह इसका इसका ये ये सोल्यूशन नहीं, सीधा सीधा आपको ये बताते हैं साहब जी, जितनी देर आप। ਮੇਰਾ ਨਾਮ ਹਰਭਗਵਾਨ ਸਿੰਘ ਹੈ ਜੀ, ਬੀਕੇਐਸਯੂ ਸਿੱਧੂਪੁਰ ਤੋਂ ਜ਼ਿਲ੍ਹਾ ਆਗੂ ਹੈ ਜੀ ਮੈਂ, ਔਰ ਅਸੀਂ ਪਹੁੰਚੇ ਹਾਂ ਇਸ ਬਿੜਿੰਗ ਟੋਲ ਪਲਾਜ਼ਾ ਤੇ। ਜਿਵੇਂ ਬਾਈ ਹਰਜਿੰਦਰ ਸਿੰਘ ਜੀ ਨੇ ਦੱਸਿਆ ਹੈ ਵੀ ਆਪਣਾ ਤੇਰਾ ਜਿਹੜਾ ਹੈ ਉੱਨੀ ਸਤੰਬਰ ਦੋ ਹਜ਼ਾਰ ਤੇਈ ਤੋਂ ਇੱਕ ਨਿੱਜੀ ਕੰਪਨੀ ਦੀ ਬੱਸ, ਉਹਦੇ ਵਿੱਚ ਅੱਠ ਲੋਕਾਂ ਦੀ ਜਾਨ ਚਲੀ ਗਈ। ਉਸ ਤੋਂ ਪਹਿਲਾਂ ਵੀ ਹਾਦਸੇ ਹੋਏ ਆ ਤੇ ਉਸ ਤੋਂ ਬਾਅਦ ਚ ਵੀ ਹਾਦਸੇ ਹੋਏ ਆ। ਸੋ ਮੈਂ ਇਹ ਦੇਖਦਾ ਵੀ ਯਾਰ ਤਕਰੀਬਨ ਡੇਢ ਪੌਣੇ ਦੋ ਸਾਲ ਤੋਂ ਜੇ ਬੰਦ ਪਿਆ ਸੀ ਤਾਂ ਇਹ ਬੰਦ ਇਸ ਕਰਕੇ ਹੋਇਆ ਕਿ ਪੁਲ ਜਿਹੜਾ ਇਹਨਾਂ ਨੇ, ਜਿਹੜੀ ਇਸ ਕੰਪਨੀ ਨੇ, ਰੋਡ ਟੋਲ ਕੰਪਨੀ ਨੇ ਪੁਲ ਨਹੀਂ ਬਣਾਇਆ ਜਿਹੜਾ ਸਰਹੰਦ ਫੀਡਰ ਤੇ ਰਾਜ ਕਰਨਾਲ ਨਹਿਰ ਦੇ ਨੂੰ ਕ੍ਰਾਸ ਕਰਦਾ ਹੈ, ਤਾਂ ਉਹ ਜਿਹੜਾ ਪੁਲ ਅੱਜ ਵੀ ਉਸੇ ਤਰ੍ਹਾਂ ਹੀ ਪਿਆ। ਮੈਨੂੰ ਇਹ ਨਹੀਂ ਸਮਝ ਆਈ ਵੀ ਜਿਹੜੀ ਜਥੇਬੰਦੀ ਬੈਠੀ ਸੀ ਤਾਂ ਉਸ ਜਥੇਬੰਦੀ ਨੂੰ ਇੰਨੀ ਕੀ ਕਾਹਲੀ ਪਈ ਸੀ ਵੀ ਪੁਲ ਬਣਨ ਤੋਂ ਪਹਿਲਾਂ ਉਹ ਇੱਥੋਂ ਚਲੇ ਗਏ, ਕਿ ਅੱਜ ਉਹ ਲੋਕਾਂ ਦੀ ਜਾਨ ਦੀ ਕੋਈ ਕੀਮਤ ਨਹੀਂ ਹੈ ਜਿਹੜੇ ਲੋਕਾਂ ਨੇ ਇਸ ਪੁਲ ਦਾ ਕਰਕੇ ਜਾਨਾਂ ਗਵਾਈਆਂ। ਔਰ ਸਾਡੇ ਪੰਜਾਬ ਸਰਕਾਰ ਨੂੰ ਔਰ ਸਾਡੇ ਲੋਕਾਂ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਿਆ ਯਾਰ ਵੀ ਕਿਉਂ ਕਿਉਂ ਇੰਨਾ ਚਿਰ ਬੰਦ ਰਿਹਾ, ਤੇ ਜੇ ਬੰਦ ਰਿਹਾ ਤਾਂ ਕਿਸ ਕਾਰਨ ਬੰਦ ਸੀ ਤੇ ਉਹ ਕਾਰਨ ਕਲੀਅਰ ਹੋਇਆ ਜਾਂ ਨਹੀਂ, ਉਹ ਮੁਸੀਬਤ ਸਾਡੇ ਗਲੋਂ ਲਹੀ ਜਾਂ ਨਹੀਂ। ਉਹ ਮੁਸੀਬਤ ਤਾਂ ਜਿਹੜੀ ਲੋਕਾਂ ਦੀ ਜਾਨ ਲੈਣ ਵਾਲੀ ਤਾਂ ਉਵੇਂ ਦੀ ਉਵੇਂ ਹੀ ਹੈ। ਜਿੱਥੋਂ ਲੋਕਾਂ ਦੇ ਹਾਦਸੇ ਹੁੰਦੇ ਆ, ਜਿੱਥੇ ਬੱਸਾਂ ਵੀ ਡਿੱਗੀਆਂ, ਗੱਡੀਆਂ ਵੀ ਲੋਕਾਂ ਦੀਆਂ ਡਿੱਗਦੀਆਂ, ਤਾਂ ਯਾਰ ਅੱਜ ਇਹ ਟੋਲ ਪਲਾਜ਼ਾ ਚਲਾਉਣ ਦੀ ਕੀ ਕਾਹਲੀ ਪਈ ਸੀ। ਦੂਸਰੀ ਗੱਲ ਆ, ਮੇਰੇ ਹੱਥ ਦੇ ਵਿੱਚ ਇੱਕ ਦਸਤਾਵੇਜ਼ ਆ ਜਿਹੜੇ ਪਟੇਲ ਸਾਹਿਬ ਨੇ ਸਾਨੂੰ ਦਿੱਤਾ ਹੈ। ਇਹ ਕਹਿੰਦੇ ਆ ਵੀ ਸਾਡੀ ਡੀਸੀ ਸਾਹਿਬ ਨਾਲ ਇੱਕ ਕਮਿਟਮੈਂਟ ਹੋਈ ਹੈ, ਡੇਢ ਸਾਲ ਦੇ ਅੰਦਰ ਅਸੀਂ ਇਹ ਪੁਲ ਬਣਾ ਦਿਆਂਗੇ। ਮੈਂ ਇਸ ਟੋਲ ਕੰਪਨੀ ਨੂੰ ਪੁੱਛਣਾ ਚਾਹੁੰਦਾ ਹੈ ਕਿ ਜਦੋਂ ਪੌਣੇ ਦੋ ਸਾਲ ਇਹ ਬੰਦ ਸੀਗਾ ਉਦੋਂ ਇਹ ਕਿੱਥੇ ਸੁੱਤੇ ਪਏ ਸੀ?
ਉਦੋਂ ਇਹਨਾਂ ਦੀ ਨੀਂਦ ਕੁੰਭਕਰਨੀ ਨੀਂਦ ਸੁੱਤੇ ਪਏ ਸੀ। ਪੌਣੇ ਦੋ ਸਾਲ, ਇੱਕ ਸਾਲ ਦਾ ਵੀ ਕੰਮ ਨਹੀਂ, ਇਹ ਤਾਂ ਛੇ ਮਹੀਨਿਆਂ ਦਾ ਵੀ ਕੰਮ ਨਹੀਂ। ਤਾਂ ਮੈਂ ਸਰਕਾਰ ਨੂੰ, ਡੀਸੀ ਸਾਹਿਬ ਨੂੰ, ਜਿਹੜੇ ਲੋਕ ਇੱਥੇ ਬੈਠੇ ਸੀ ਉਹਨਾਂ ਨੂੰ ਪੁੱਛਣਾ ਚਾਹਣਾ ਹੈ ਵੀ ਯਾਰ ਅੱਜ ਸਾਡੇ ਲੋਕਾਂ ਦੀ ਜਾਨ ਦੀ ਕੀਮਤ ਘਟ ਗਈ ਜਾਂ ਪੰਜਾਬ ਸਰਕਾਰ ਜੀ ਜਾਂ ਮੁਕਤਸਰ ਸਾਹਿਬ ਦੇ ਡੀਸੀ ਸਾਹਿਬ ਨੂੰ ਮੈਂ ਪੁੱਛਣਾ ਚਾਹਣਾ ਹੈ ਵੀ ਤੁਸੀਂ ਡੇਢ ਸਾਲ ਇਹਨਾਂ ਨੂੰ ਹੋਰ ਦੇਤਾ ਕਿ ਡੇਢ ਸਾਲ ਚ ਤੁਸੀਂ ਇਹ ਚਾਹੁੰਦੇ ਹੋ ਵੀ ਹੋਰ ਕਈ ਬੱਸਾਂ ਡਿੱਗਣ, ਕਈ ਲੋਕਾਂ ਦੀਆਂ ਜਾਨਾਂ ਜਾਣ। ਅਸੀਂ ਇਹ ਕਦੇ ਐਕਸੈਪਟ ਨਹੀਂ ਕਰਾਂਗੇ। ਸਿੱਧੂਪੁਰ ਜਥੇਬੰਦੀ ਇਸ ਟੋਲ ਪਲਾਜ਼ੇ ਨੂੰ ਇਹ ਚੇਤਾਵਨੀ ਦਿੰਦੀ ਹੈ ਸਰਕਾਰ ਨੂੰ ਔਰ ਇਹ ਚੇਤਾਵਨੀ ਦਿੰਦੀ ਹੈ ਪ੍ਰਸ਼ਾਸਨ ਨੂੰ ਵੀ ਜੇ ਅਗਰ ਇਹ ਪੁਲ ਬਣਦਾ ਤਾਂ ਟੋਲ ਪਲਾਜ਼ਾ ਚਲਾਇਆ ਜਾਵੇ, ਨਹੀਂ ਇਸ ਟੋਲ ਪਲਾਜ਼ੇ ਨੂੰ ਸਰਕਾਰ ਬੰਦ ਕਰਦੇ ਬਹੁਤ ਚੰਗੀ ਗੱਲ ਹੈ, ਜਾਂ ਇਹਨਾਂ ਤੋਂ ਪੁਲ ਬਣਵਾਵੇ ਸਰਕਾਰ ਤੇ ਜਾਂ ਫਿਰ ਸਿੱਧੂਪੁਰ ਜਥੇਬੰਦੀ ਇਹਦੇ ਬਾਰੇ ਜ਼ਰੂਰ ਸੋਚੇਗੀ ਔਰ ਲੋਕਾਂ ਦੀ ਜਾਨ ਮਾਲ ਦੀ ਰਾਖੀ ਅਸੀਂ ਇਸ ਦੇ ਉੱਤੇ ਕਰਨ ਲਈ ਦ੍ਰਿੜ ਹੈ ਔਰ ਸਾਡੀ ਜਥੇਬੰਦੀ ਸਮਰੱਥ ਵੀ ਹੈ। ਜੇ ਅਗਰ ਅਸੀਂ ਇੱਥੇ ਆ ਕੇ ਇਸ ਤੇ ਬੈਠਾਂਗੇ ਤਾਂ ਟੋਲ ਪੁਲ ਬਣਾਏ ਬਿਨਾ ਅਸੀਂ ਕਤਈ ਇਹਨੂੰ ਟੋਲ ਚਲਾਉਣ ਦੀ ਇਜਾਜ਼ਤ ਨਹੀਂ ਦਿੰਦੇ। ਮੈਂ ਇੰਨੀਆਂ ਗੱਲਾਂ ਕਰਦਾ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਜਿੰਦਰ ਸਿੰਘ ਲਬਾਣਿਆਂ ਵਾਲੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਆਏ ਅੱਜ ਅਸੀਂ ਵੈਡਿੰਗ ਟੋਲ ਪਲਾਜ਼ੇ ਤੇ। ਤੁਹਾਨੂੰ ਯਾਦ ਹੋਊਗਾ ਕਿ ਦੋ ਹਜ਼ਾਰ ਤੇਈ ਚ ਅਠਾਰਾਂ ਸਤੰਬਰ ਦੋ ਹਜ਼ਾਰ ਤੇਈ ਨੂੰ ਇੱਥੇ ਦੁਰਘਟਨਾ ਹੋਈ ਸੀ, ਬੱਸ ਪਲਟੀ ਸੀਗੀ, ਇੱਕ ਨਿੱਜੀ ਕੰਪਨੀ ਦੀ ਬੱਸ ਸੀਗੀ, ਅੱਠ ਲੋਕਾਂ ਦੀ ਮੌਤ ਹੋਈ ਸੀਗੀ। ਤਾਂ ਉਦੋਂ ਤੋਂ ਇਹ ਟੋਲ ਪਲਾਜ਼ਾ ਬੰਦ ਸੀਗਾ। ਇੱਕ ਜਥੇਬੰਦੀ ਨੇ ਕੀਤਾ ਹੋਇਆ ਸੀ ਸਾਡੀ, ਮੇਰੇ ਕੋਲ ਸ਼ਾਇਦ ਕਿਹੜੀ ਜਥੇਬੰਦੀ, ਡਕੌਂਦਾ ਜਥੇਬੰਦੀ ਨੇ।
ਡਕੌਂਦਾ।
ਤਾਂ ਹੁਣ ਪਿੱਛੇ ਸਾਨੂੰ ਪਤਾ ਲੱਗਿਆ ਵੀ ਕੁਝ ਦਿਨ ਹੋ ਗਏ ਵੀ ਟੋਲ ਪਲਾਜ਼ਾ ਫੇਰ ਚੱਲ ਪਿਆ। ਉਸ ਦੀ ਬਾਬਤ ਇੱਥੇ ਆਏ ਸੀ ਅਸੀਂ ਵੀ ਕੀ ਗੱਲ ਕਿ ਮਨੁੱਖਾਂ ਦੇ ਜਾਣਾ ਆਪਣਾ ਆਮ ਲੋਕਾਂ ਦੀ ਜੀਵਨ ਜਾਨ ਦਾ ਕੋਈ ਮਤਲਬ ਇੱਥੇ ਹੈ ਨਹੀਂਗਾ ਮੁੱਲ। ਵੀ ਜੇ ਪਹਿਲਾਂ ਇਹ ਪੁਲ ਟੁੱਟਿਆ ਹੋਇਆ, ਪੂਰਾ ਪ੍ਰੋਪਰ ਬਣਿਆ ਨਹੀਂਗਾ, ਦੋ ਇਹਦੇ ਚ ਹਾਦਸਾ ਹੋਇਆ ਪਿੱਛੇ, ਅੱਠ ਲੋਕਾਂ ਦੀ ਮੌਤ ਹੋਈ ਹੈ, ਕੀ ਉਹਨਾਂ ਦੀ ਕੌਣ ਜ਼ਿੰਮੇਵਾਰ ਉਹਦਾ? ਫੇਰ ਟੋਲ ਪਲਾਜ਼ਾ ਚੱਲ ਪਿਆ, ਪੁਲ ਹਲੇ ਤੱਕ ਬਣਿਆ ਨਹੀਂਗਾ। ਉਹਦੀ ਬਾਬਤ ਇੱਥੇ ਇਕੱਠੇ ਹੋਏ ਆ ਬੀਕੇਯੂ ਏਕਤਾ ਸਿੱਧੂਪੁਰ ਵੱਲੋਂ। ਇਹ ਬਿਲਕੁਲ ਨਾਇਨਸਾਫੀ ਹੈ ਲੋਕਾਂ ਨਾਲ। ਉਹ ਜਿਹੜੇ ਇੱਥੋਂ ਜਾਨ ਚਲੀ ਗਈ, ਉਹਨਾਂ ਦੀ ਕੋਈ ਕੀਮਤ ਨਹੀਂ ਸੀ ਉਹਨਾਂ ਦੀ ਜਾਨ ਦੀ, ਉਹਨਾਂ ਦੇ ਪਰਿਵਾਰ ਦਾ ਕੀ ਉਹ ਆਪਦੀ ਜ਼ਿੰਦਗੀ ਦੇ ਵਿੱਚ ਕਮਾਈ ਨਾ ਕਰਦੇ, ਉਹਨਾਂ ਦੇ ਬੱਚੇ ਵੀ ਹੋਣਗੇ, ਕੀ ਦਿੱਤਾ ਉਹਨਾਂ ਨੂੰ? ਕੋਈ ਬੱਸ ਵਾਲਿਆਂ ਨੇ ਦਿੱਤਾ ਜਾਂ ਟੋਲ ਪਲਾਜ਼ਾ ਵਾਲਿਆਂ ਨੇ ਕੀ ਉਹਦੀ ਭਰਪਾਈ?